ਦੇਖ ਲੈ ਬੁਆ, ਇੰਨੇ ਦਿਨ ਬਾਅਦ ਆਈ, ਤੂੰ ਮੈਨੂੰ ਭੁੱਲ ਵੀ ਗਈ। ਕਹਿੰਦੀ ਉਹ ਜੈਸਮੀਨ। ਵਾਓ, ਕੀ ਬਾਤ ਹੈ।
ਹਾਂ, ਮੈਂ ਤਾਂ ਭੁੱਲ ਗਈ। ਸਾਡੀ ਇੱਕ ਭਤੀਜੀ ਹੁੰਦੀ ਸੀ।
ਹਾਂ, ਇਹ ਹੁੰਦੀ ਤੀ ਹੁਣ।
ਹੁੰਦੇ ਸੀ, ਹੁਣ ਕਿੱਥੇ ਗਈ?
ਹੁਣ ਭਤੀਜਾ ਹੋ ਗਈ, ਬੜੀ ਹੋ ਗਈ। ਪਹਿਲਾਂ ਛੋਟੀ ਸੀ, ਹੁਣ ਬੜੀ ਹੋ ਗਈ।
ਹੋਰ ਬੁਆ, ਪਹਿਲਾਂ ਤੁਸੀਂ ਦੱਸੋ, ਤੁਸੀਂ ਠੀਕ ਠਾਕ ਹੋ?
ਠੀਕ ਆ ਬੱਗੇ।
ਹਲੇ ਇਹ ਕਹਿੰਦੇ ਕਹਿੰਦੇ ਕੁੜੀਆਂ ਨੂੰ ਨੇੜੇ ਵਿਆਹਣਾ ਚਾਹੀਦਾ, ਤੁਸੀਂ ਤਾਂ ਅੰਨੇ ਨੇੜੇ ਆ, ਤੁਹਾਡੇ ਤੇ ਤਾਂ ਨਹੀਂ ਗੇੜਾ ਵੱਜਦਾ।
ਬਸ ਪਤਾ ਹੀ ਹੈ, ਵਿਆਹ ਤੋਂ ਬਾਅਦ ਤਾਂ ਫਿਰ ਸਹੁਰਿਆਂ ਦਾ ਹੀ ਹੋ ਕੇ ਰਹਿਣਾ ਪੈਂਦਾ ਏ।
ਮੈਂ ਕਿਹਾ ਘਰ ਚ ਟੈਨਸ਼ਨ ਆ ਜਾਂਦੀ ਹੈ, ਫਿਰ ਉਹ ਨਿਕਲ ਨਹੀਂ ਹੁੰਦਾ। ਹੂੰ।
ਉਹੀ ਮੈਂ ਉਹ ਗੱਲ ਕਰਦੀ ਆ ਵੀ ਤੁਹਾਨੂੰ ਕੰਮ ਅੰਨੇ ਹੋ ਜਾਂਦੇ, ਤੁਹਾਡੇ ਗੇੜਾ ਨਹੀਂ ਵੱਜਦਾ।
ਹਾਂ, ਉਹੀ ਤਾਂ ਹੈਗਾ।
ਜੇ ਤੁਸੀਂ ਫ੍ਰੀ ਹੋ ਫਿਰ ਤਾਂ ਚਲੋ ਆ ਵੀ ਹੋ ਜਾਂਦਾ ਏ।
ਹਾਂ ਹਾਂ,
ਹੁਣ ਤਾਂ ਚਲੋ ਰੱਖੜੀਆਂ ਦਾ ਬਹਾਨਾ ਹੋ ਜਾਂਦਾ ਵੀ ਬਹਾਨੇ ਸਿਰ ਬੂਆ ਸਾਨੂੰ ਦੇਖ ਲੈਂਦੀ ਆ।
ਫਿਰ ਆਪ ਮਨ ਸੁਖ ਵੀ ਪੜਦਾ ਹੈ, ਬੱਚਿਆਂ ਕਰਕੇ ਥੋੜਾ ਜਿਹਾ ਔਖਾ ਹੋ ਜਾਂਦਾ।
ਹਾਂ,
ਬੂਆ ਨੂੰ ਹੁਣ ਆਏ ਹੋ ਜਾਂਦਾ ਨਾ, ਮੇਰੇ ਮਾਂ ਨਾਲ ਵੀ ਨਿਆਣੇ ਰੁਲਦੇ ਆ, ਮੈਂ ਬਹਾਨੇ ਨਾਲੇ ਜਾਊਂਗੀ ਤਾਂ ਦੇਖ ਹੀ ਆਵਾਂ ਜਾ ਕੇ ਭਾਈ। ਹਾਂ,
ਹੋਰ ਪੜ੍ਹਾਈ ਸੋਹਣੀ ਚੱਲਦੀ ਪੁੱਤ?
ਹਮ ਇਹ
ਸਤਿ ਸ੍ਰੀ ਅਕਾਲ ਤਾਂ ਬੁਲਾ ਦੇ ਯਾਰ।
ਸਤਿ ਸ਼੍ਰੀ ਅਕਾਲ ਜੀ।
ਇਹ ਕਿਹੜੇ ਸਕੂਲ ਚ ਪੜ੍ਹਦਾ?
ਸਕੂਲ ਨਹੀਂ ਅੱਜ?
ਇਹ ਬਿੱਲ ਪੜਦਾ ਐਸ ਬੀ ਐਸ ਚ।
ਅੱਛਾ,
ਚੱਲ ਵਧੀਆ। ਕਿਹੜੀ ਕਲਾਸ ਚ?
ਤੀਜੀ।
ਵੈਰੀ ਗੁੱਡ।
ਅੱਜ ਛੁੱਟੀ ਹੋਣੀ ਹੈ ਨਾ?
ਕਰੀ ਹੈ, ਕਹਿੰਦਾ ਮੈਂ ਵੀ ਨਾਨਕਿਆਂ ਜਾਣਾ ਹੈ।
ਚੱਲ
ਹਾਂ,
ਕਹਿੰਦਾ ਮੈਨੂੰ ਲੈ ਕੇ ਨਹੀਂ ਜਾਂਦੇ ਹਰ ਵਾਰ।
ਬਹਾਨੇ ਸਿਰੇ ਹੁੰਦਾ ਹੁੰਦਾ। ਇੱਧਰ ਇੱਕ ਬੈਠੀ ਹੈ ਜੀ ਮੇਰੀ ਭੈਣ,
ਸਤਿ ਸ਼੍ਰੀ ਅਕਾਲ ਜੀ।
ਇੱਕ ਹੋਰ ਐਂਟਰੀ ਲੈ ਕੇ ਆ ਰਹੀ ਹੈ ਬੜੇ।
ਸਤਿ ਸ਼੍ਰੀ ਅਕਾਲ ਜੀ।
ਹਾਏ ਹਾਏ, ਮੈਂ ਕਹਿੰਦੀ ਆ ਸਾਡੀ ਬੂਆ ਨਾ ਰੋਜ਼ ਪਾਰਲਰਾਂ 'ਚ ਜਾਂਦੀ ਆ।
ਹੋਰ
ਆ ਮੈਂ ਕਹਿੰਦੀ ਲਸ ਲਸੇ ਕਰਦੀ ਰਹਿੰਦੀ ਆ ਸਾਰੇ ਬੂਆ ਨਾਲੋਂ ਵੱਧ ਵੱਧ ਤਾਂ ਫਿੱਕੀ ਰਹਿ ਗਈ।
ਮੈਂ ਕੁਰਸੀ ਤੇ ਨਹੀਂ ਬਹਿਣਾ।
ਇੱਧਰ ਦੇਖੋ ਮਾੜੇ ਜਿਹੇ ਲਸ ਲਸ ਕਰਦੀ, ਸੂਟ ਪਾਇਆ ਹੋਇਆ।
ਕੋਈ ਨਾ,
ਮੈਂ ਕਹਿੰਦੀ ਰਹੇ ਰੱਬ ਦਾ ਨਾਂ, ਕਹਿੰਦੀ ਮੈਂ ਕਾਹਨੂੰ ਪਿੱਛੇ ਰਹਾਂ।
ਬੜੀਆਂ ਭੈਣਾਂ ਸੋਹਣੀਆਂ ਹੀ ਹੁੰਦੀਆਂ।
ਤਾਂ ਹੀ ਮੈਂ ਕਿਹਾ ਮੈਂ ਕਾਹਨੂੰ ਕਿਸੇ ਨਾਲ ਪਿੱਛੇ ਰਹਾਂ।
ਹਾਂ, ਕੋਈ ਨਾ, ਆਪਣਾ ਆਪਣਾ ਹੁੰਦਾ ਸਾਰਿਆਂ ਦਾ।
ਜ਼ਰੂਰੀ ਹੈ, ਜ਼ਰੂਰ। ਹੂੰ, ਤੁਸੀਂ ਦੋਹਾਂ ਨੇ ਸਲਾਹ ਬਣਾਈ ਹੋਣੀ ਵੀ ਅੱਜ ਆਉਣਾ।
ਹਾਂ, ਅਸੀਂ ਬਣਾਈ ਤੀ।
ਸਲਾਈ ਬਣਾਈ ਸੀ।
ਹਾਂ ਚੱਲ ਵਧੀਆ, ਸਲਾਹ ਨਾਲ ਚੱਲਦਾ ਹੁੰਦਾ ਕੰਮ, ਬਹਾਨੇ ਸਿਰ ਮਿਲ ਹੋ ਜਾਂਦਾ। ਨਹੀਂ ਤਾਂ ਬੂਆ ਦੇ ਦਰਸ਼ਨ ਬਹੁਤ ਮਹਿੰਗੇ ਆ ਤੇ ਤੁਸੀਂ ਤਾਂ ਮਿਲ ਵੀ ਲੈਂਦੇ ਆ।
ਹੋਰ ਤਾਂ ਹੁੰਦੀਆਂ ਨੇ।
ਹੋਰ ਕਿਆ, ਇਹ ਆਉਂਦੀ ਨਹੀਂ। ਇਹਦੇ ਨਾਲ ਇਹਦੇ ਨਾਲ ਨਾ ਹੌਲੀ ਹੌਲੀ ਬਾਈ ਬਾਈਕਾਟ ਕਰ ਦੇਣਾ।
ਨਾ
ਬਾਈਕਾਟ ਤਾਂ ਨਹੀਂ ਕਰਨਾ।
ਬਾਈਕਾਟ ਅਸੀਂ ਨਿਆਣਿਆਂ ਨੇ ਕਰਨਾ, ਬੜਿਆਂ ਨੇ ਨਹੀਂ ਕਰਨਾ। ਜਾਂ ਸਾਨੂੰ ਪਿਆਰ ਹੀ ਨਹੀਂ ਕਰਦੀ, ਆਉਂਦੀ ਉਹ ਬਹੁਤ ਲੇਟ ਆ।
ਹਾਂ
ਕਿਆ ਕਰੀਏ, ਕਿਆ ਕਰਕੇ ਕਹਿੰਦੀ ਆ।
ਨਹੀਂ, ਤੂੰ ਆਏ ਕਹ ਹੋਰ ਪਾਸੇ ਚੱਲ, ਮੇਰੇ ਕੋਲ ਨੂੰ ਆ ਜਾ ਕਰੋ।
ਹਾਂ,
ਚੱਲ ਬਸ ਤੇਰਾ ਪੱਖ ਮੈਂ ਲੈਂਦੀ ਆ।
ਆ ਜਾ ਕਰ ਸਕੂਟਰੀ ਲੈ ਕੇ, ਸਿੱਧੀ ਗੱਲ ਹੈ ਕਰ।
ਹਾਂ,
ਤੈਨੂੰ ਤਾਂ ਸਕੂਟਰ ਨਹੀਂ ਆਉਂਦੀ ਭਾਈ।
ਹੂੰ,
ਬੂਆ ਨੂੰ ਕਹ, ਬੂਆ ਨੂੰ ਨੀ ਤੁਹਾਡੀ ਯਾਦ ਆਉਂਦੀ, ਤੁਹਾਨੂੰ ਆਉਂਦੀ, ਤੁਸੀਂ ਆ ਜਾ ਕਰੋ।
ਸਹੀ ਗੱਲ ਆ। ਚੱਲ ਕੋਈ ਗੱਲ ਨੀ। ਇੱਕ ਬੂਆ ਨੂੰ ਫੋਨ ਕਰਦੇ ਰੇਂਜ ਨਹੀਂ ਆਉਂਦੀ, ਬੂਆ ਕੋਲ ਟਾਵਰ ਵੀ ਲਵਾ ਕੇ ਆਉਣਾ ਪੈਣਾ ਸਾਨੂੰ। ਹਾਂ, ਸਾਨੂੰ ਕੰਮ ਹਰਮਨ ਕੰਮ ਘੱਟ ਨਹੀਂ ਹੈਗੇ ਸਾਨੂੰ, ਮਾਲਾ ਨੂੰ ਬਹੁਤ ਕੰਮ ਆ, ਟਾਵਰ ਲਵਾ ਕੇ ਆਉਣਾ ਪੈਣਾ ਪਹਿਲਾਂ ਬੂਆ ਕੋਲ।
ਹਾਂ, ਇਹ ਵੀ ਹੈ।
ਚੱਲੀ ਜਾਂਦਾ ਹੁਣ ਤਾਂ। ਹਾਂ, ਆ ਤੂੰ ਫੋਨ 'ਚ ਵੜ ਗਿਆ ਵੀਰ, ਵੀਰ ਫੋਨ 'ਚ ਵੜ ਗਿਆ ਤੂੰ ਤਾਂ।
ਜਸਕਨ ਜਸਕਨ।
ਹੈਂ? ਕਰਨ ਵੀ ਕਰਨ ਵੀ ਸਕੂਲ, ਹਾਂ, ਸਕੂਲ ਲੱਗਿਆ ਉਹਦਾ।
ਕਰਨ ਪੁੱਛਦੇ ਆ ਕਿੰਨਾ ਟਾਈਮ ਹੋ ਗਿਆ ਦੇਖੀ, ਬਸ ਆਉਣੇ ਵਾਲਾ ਹੋਣਾ ਉਹ।
ਢਾਈ ਕੁ ਵਜੇ ਆਊਗਾ।
ਥਰਟੀ ਸੈਵਨ।
ਹੂੰ, ਇਹ ਤੂੰ ਹੁਣ ਆਉਂਦੀ ਓ ਨਹੀਂ, ਮਾੜਾ ਮੋਟਾ ਗੇੜਾ ਮਾਰ ਲਿਆ ਕਰ, ਦੋ ਕੁ ਦਿਨ ਲਾ ਜਿਆ ਕਰ।
ਇੱਕ ਵੱਜ ਕੇ ਥਰਟੀ ਸੈਵਨ।
ਟਾਈਮ ਹੀ ਨਹੀਂ,
ਤੂੰ ਐਂ ਕਰੇਗਾ ਹੁਣ ਮੈਂ ਜਾਣੀ ਨਹੀਂ।
ਟਾਈਮ ਹੀ ਨਹੀਂ ਹੁੰਦਾ।
ਕਿਆ ਸਿੱਖਦੀ ਹੁਣ?
ਸਲੂਨ 'ਚ ਲੱਗੀ ਹੋਈ ਆ।
ਚੱਲ ਵਧੀਆ, ਸਿੱਖ ਲਾ ਸਿੱਖ ਲਾ, ਮੇਰਾ ਆਸ਼ੀਰਵਾਦ ਤੇਰੇ ਨਾਲ ਆ।
ਤੁਹਾਡੀ
ਜੈਸਮੀਨ ਦੇ ਵਿਆਹ ਨੂੰ ਤਿਆਰ ਹੋ ਗਏ ਤੇ
ਨਹੀਂ, ਹਾਏ ਮੇਰੀ ਵੀਡੀਓ ਆ ਦੇ ਸਲੂਨ ਵਾਲੀ ਉਹ ਕੱਢੀ ਨੇ, ਸਲੂਨ ਵਾਲੀ ਉਹ ਕੱਢੀ ਆ, ਦੇਖ ਲਾ।
ਦੀਦੀ ਤੁਹਾਡੀ ਵੀਡੀਓ।
ਜੇ ਤਾਂ ਨਾ ਸਿੱਖਣਾ ਸਲੂਨ ਦੇ ਵਿੱਚ ਹੋਰ ਵਧੀਆ, ਮਤਲਬ ਇੱਕ ਪਾਸੇ ਦਾ ਤਾਂ ਚੱਲ ਸਿੱਖੇ ਰਹੀਆਂ, ਜੇ ਕੁਝ ਹੋਰ ਐਡਵਾਂਸ ਸਿੱਖਣਾ ਹੈ ਤਾਂ ਮੈਨੂੰ ਦੱਸੀ, ਮੈਂ ਜ਼ਰੂਰ ਤੈਨੂੰ ਰეკਮੈਂਡ ਕਰਵਾਉਂਗੀ।
ਜਿੱਦਾਂ ਸਲੂਨ ਵਿੱਚ ਗਏ ਤੇ ਮੇਰਾ ਇੰਟਰਨੈਸ਼ਨਲ ਹੈ।
ਇੰਟਰਨੈਸ਼ਨਲ ਆ, ਚੱਲ ਫਿਰ ਹੋਰ ਵਧੀਆ ਗੱਲ ਆ, ਫਿਰ ਮੇਰਾ ਹੋਰ ਬੜਾ ਆਸ਼ੀਰਵਾਦ ਤੇਰੇ ਨਾਲ।
ਔਰ ਏਮ
ਚੱਲ ਵਧੀਆ ਭਾਈ, ਮਿਹਨਤ ਦੀ ਗੱਲ ਆ ਹਨਾ, ਜਿੱਦਾਂ ਨੂੰ ਮਰਜ਼ੀ ਕਰੀ ਚਲੋ, ਮਿਹਨਤ ਚਾਹੀਦੀ ਆ। ਮੇਰੀ ਮੰਮੀ ਕਹੀ ਜਾਂਦੀ, ਕਦੇ ਕਹਿੰਦੀ ਕੱਪੜੇ ਸਿੱਖ ਲਾ, ਕਦੇ ਕਹਿੰਦੀ ਪਾਰਲਰ ਸਿੱਖ ਲਾ। ਬੂਆ ਜਦ ਹੁਣ ਆਪਣਾ ਇੰਟਰਸਟ ਹੀ ਨਹੀਂ ਪੈਸੇ ਲਾਉਣ ਦਾ ਵੀ ਕੀ ਫਾਇਦਾ। ਹੁਣ ਅਸੀਂ ਕਹਿ ਦਿੰਦੇ ਹਾਂ, ਚਾਹੇ ਸਾਰਾ ਦਿਨ ਵੀਡੀਓ ਬਣਵਾਈ ਚੱਲ, ਨੈੱਟ ਪਰ ਪਵਾਈ ਚੱਲ, ਕੋਈ ਇਹਦੇ 'ਚ ਤਿੜ ਫਿੜ ਨਹੀਂ, ਕੋਈ ਕਚ ਕਚ ਕੁਛ ਨਹੀਂ, ਚਾਹੇ ਬਿਮਾਰ ਹੋਵੇ ਤਾਂ ਵੀ ਪਾਈ ਜਾਂਦੇ ਆ। ਹੁਣ ਉਧਰ ਨੂੰ ਥੋੜਾ ਜਿਹਾ ਆਏ ਹੋ ਜਾਂਦਾ, ਹਾਏ ਕਰਨਾ ਨਹੀਂ ਕਰਨਾ, ਜੇ ਇੰਟਰਸਟ ਨਹੀਂ ਨਾ।
ਕਿਉਂ ਐ ਚ ਕਿਹੜਾ ਨਹੀਂ ਹੈਗੀ ਟੈਨਸ਼ਨ? ਬਿਮਾਰ ਬੰਦੇ ਨੇ ਵੀ ਰੋਜ਼ ਬਣਾਵਾਂ ਕਿਆ ਕਿਆ ਬਣਾਵਾਂ ਆਏ ਰਹਿੰਦਾ।
ਨਹੀਂ ਹੈਗੀ ਹੈ ਟੈਨਸ਼ਨ, ਬਸ ਇਹ ਲੈਂਦੇ ਨਹੀਂ ਅਸੀਂ। ਮੈਂ ਤੁਹਾਨੂੰ ਇੰਨੀ ਗੱਲ ਕਹਾਂ ਵੀ ਟੈਨਸ਼ਨ ਨਹੀਂ ਲੈਂਦੇ ਹੈਗੇ ਵੀ।
ਟੈਨਸ਼ਨ ਤਾਂ ਹੁੰਦੀ ਓ ਆ ਵੀ ਕਿਆ ਬਣਾਈਏ ਕਿਆ ਖਾਈਏ, ਕਈ ਵਾਰ ਕੋਈ ਗਲਤ ਚੀਜ਼ ਬਣ ਗਈ ਤਾਂ ਔਖਾ,
ਹਾਂ
ਉਹਨਾਂ ਦਾ ਪਤਾ ਲੱਗਦਾ ਜੀ
ਉਹ ਤਾਂ ਹੈ,
ਗਾਲਾਂ ਦੇ।
ਉਹ ਤਾਂ ਹੈ।
ਮੈਂ ਵੀ ਦੇਖ ਕਰ ਪਾਉਂਗੀ ਬੰਦਾ।
ਹਾਂ
ਹੋਰ ਕਿਆ, ਰੋਜ਼ ਖੜਾਈ ਚੱਲੋ ਤਾਂ ਵੀ ਮਾੜੇ ਆ, ਨਾ ਖੜਾਓ ਤਾਂ ਵੀ ਮਾੜੇ ਆ, ਕੁਛ ਹੁੰਦਾ ਫਿਰ। ਸਮਝ ਗਏ ਵੀ ਚਲੋ ਤੁਸੀਂ ਰੈਸਿਪੀ ਦੀ ਵੀਡੀਓਜ਼ ਪਾਉਂਦੇ ਆ, ਜੇ ਕਈ ਵਾਰ ਕੁਝ ਨਹੀਂ ਹੁੰਦਾ,
ਸਮਝ ਗਏ।
ਹੂੰ
ਕਹਿਣ ਦਾ ਭਾਵ ਐਦਾਂ। ਹੁਣ ਤੂੰ ਭੈਣੇ ਐਂ ਦੱਸ ਤਾਂ ਸੂਟ ਕਿੱਥੇ ਤੇ ਲੱਤਾ ਦਾ?
ਮੈਂ ਸਾਈਡ ਤੇ ਲੈ ਦੀ।
ਮੇਰੀ ਮੰਮੀ ਨੂੰ ਬਹੁਤ ਪਸੰਦ ਆਇਆ।
ਹੁਣ ਤੈਨੂੰ ਪਤਾ ਕਿਆ ਕਹਿਣਾ ਤੇਰੀ ਭੂਆ ਨੇ, ਤੇਰੇ ਫੁੱਫੜ ਵੀ ਆਇਆ ਤਾਂ
ਹਾਂ ਆਏ ਹਾਏ,
ਆਈ ਤਾਂ ਸੈਂਟਰ ਲੱਗਦੀ ਆਪਾਂ ਨਹੀਂ ਕਹੀਏ।
ਫੁੱਫੜ ਦੀ ਪਸੰਦ ਲਿਖ ਕਰਕੇ ਲਿਖਿਆ ਤੇ ਸੋਹਣਾ ਲੱਗਦਾ, ਸਿੰਪਲ ਸਿੰਪਲ ਨਾਲੇ ਸੋਹਣਾ ਸੋਹਣਾ ਜਿਹਾ। ਹੂੰ ਸੋਬਰ ਕਲਰ ਦਾ ਰਾਈਟ।
ਸੋਬਰ ਕਲਰ ਆ ਸੋਬਰ।
ਤੂੰ ਬੜੀ ਠੰਡੀ ਜੀ ਹੋ ਕੇ ਬੈਠ ਗਈ ਹੈ, ਕੀ ਗੱਲ?
ਮੈਂ ਗਿੱਧਾ ਪਾ ਲਿਆ।
ਇਹ ਕਹਿੰਦੀ ਸੁਣ ਲਵਾ।
ਨਹੀਂ ਇਹ ਮੜੇ ਜਿਹਾ ਨਾ ਉਹ ਕਰ ਰਹੀ ਹੈ ਵੀ ਆਪਣੇ ਚਾਚੇ ਦਾ ਵਿਆਹ ਹੋਣੇ ਵਾਲਾ, ਛੇਤੀ ਛੇਤੀ ਸਿੱਖ ਲਾ। ਮੈਨੂੰ ਰਾਤ ਸੁਪਨਾ ਆਇਆ ਵੀ ਆਪਣੇ ਚਾਚੇ ਦਾ ਵਿਆਹ ਹੋਣਾ।
ਖਰਚੇ ਤੇ ਵਿਆਹ ਕਰਾਉਣਾ, ਬੁੜੀਆਂ ਹੋ ਜਾਣ ਜਾਂਦੇ ਨੇ।
ਦੇਖ ਲਾ ਬੂਆ ਆਪ ਕਹਿ ਰਹੀ ਹੈ ਨਾਲ ਵੀ ਅਸੀਂ ਬੁੜੀਆਂ ਹੋ ਜਾਣਾ। ਦੇਖੋ
ਉਹ ਆਈ ਕਹਿੰਦੀ ਆ ਵੀ ਆਪਣਾ ਨਹੀਂ ਮੰਨਦਾ ਹੈਗਾ।
ਕਰਾਂਗੇ
ਹੋਰ ਕਿਆ, ਦੇਖੀ ਪਤਾ ਨਹੀਂ ਕਿਆ ਹੋਇਆ ਪਿਆ ਉਹਨੂੰ।
ਕਰਾਉਣਾ।
ਮੈਂ ਕਿਆ ਕਹੀਏ, ਹੁਣੇ ਨਸਤਾ ਬਤੇਰਾ ਜ਼ੋਰ ਲਾਉਂਦੇ ਆ ਵੀ।
ਕੱਲ ਮਿਸਤਰੀਆਂ ਮੂਹਰੇ ਅਸੀਂ ਗੁੱਛਮ ਗੁੱਛਾ, ਕਹਿੰਦਾ ਮੈਂ ਤਾਂ ਪੰਜ ਸਾਲ ਵਿਆਹ ਨਹੀਂ ਕਰਾਉਂਦਾ। ਮੈਂ ਕਿਹਾ ਹੇ ਵਾਹਿਗੁਰੂ, ਇੰਨਾ ਮੀਂਹ ਪਵੇ, ਇੰਨਾ ਮੀਂਹ ਪਵੇ, ਤੇਰੇ ਘਰ ਹੜ੍ਹ ਆ ਜਾਵੇ। ਮੈਂ ਕਿਹਾ ਬਹੂ ਕਹੇ ਮੈਂ ਕਿੱਥੇ ਜਾਵਾਂ, ਕਿੱਥੇ ਜਾਵਾਂ। ਮੈਂ ਕਿਹਾ ਕੋਈ ਨਹੀਂ ਛੇਤੀ ਵਿਆਹ ਹੋਣਾ। ਮੈਂ ਕਿਹਾ ਤੈਨੂੰ ਪਤਾ ਹੀ ਨਾ ਲੱਗੇ ਵਾਹਿਗੁਰੂ ਕਰਕੇ। ਮੈਂ ਵੀ ਹੋਰ ਬੋਲੀ ਜਾਵਾਂ, ਉਹ ਵੀ ਬੋਲੀ ਜਾਵੇ, ਪਤਾ ਨਹੀਂ ਉਹਦੇ ਮਨ 'ਚ ਕਿਆ ਚੱਲਦਾ, ਪਤਾ ਹੀ ਨਹੀਂ। ਬੂਆ ਦੇਖ ਲਓ ਹਨਾ,
ਬਸ ਪਤਾ ਨਹੀਂ ਉਹਨੂੰ ਆਏ
ਇਕੱਤੀ ਬੱਤੀ ਸੌ।
ਬਾਕੀ
ਜ਼ਿੰਮੇਵਾਰੀਆਂ ਗਲ ਪੈ ਜਾਣੀਆਂ।
ਬਸ
ਹਾਂ
ਹੁਣ ਕੱਲਾ ਕਹਿ ਰਿਹਾ ਕਿ ਘੁੰਮੀ ਜਾਂਦਾ ਇੰਨਾ ਕੁ
ਆਹ ਗੱਲ ਆ।
ਹੁਣ ਆਜ਼ਾਦੀ ਦੇ ਦੇਣਾ
ਆਜ਼ਾਦੀ ਹੈ।
ਕਹਿ
ਵਿਆਹ ਹੋ ਕੇ ਫਿਰ ਘਰ ਜੋਗੇ ਹੀ ਹੋ ਜਾਂਦੇ ਨੇ।
ਥੋੜਾ ਜਿਹਾ। ਹਾਂ
ਕਹਿੰਦਾ ਤੁਹਾਨੂੰ ਮੈਂ ਇਕੱਲਾ ਘੁੰਮਦਾ ਚੰਗਾ ਨਹੀਂ ਲੱਗਦਾ, ਆਏਂ ਕਹਿੰਦਾ।
ਹਮ ਵੀ ਜ਼ਿੰਮੇਵਾਰੀਆਂ ਤੇ ਡਰਦਾ ਏ, ਗਲ ਪੈ ਜਾਣੀਆਂ ਹਨਾ।
ਬਸ ਹਾਂ ਆਹ ਗੱਲ ਆ।
ਹੂੰ ਟੌਰ ਨਾਲ ਛੜਾ ਚਾਚਾ, ਟੌਰ ਨਾਲ ਛੜਾ,
ਹੋਰ ਤਾਂ ਕੋਈ ਚੱਕਰ ਨਹੀਂ।
ਹਮ।
ਗੱਲ ਤਾਂ ਉਹ ਆ, ਟੌਰ ਨਾਲ ਛੜਾ ਚਾਚਾ।
ਕੁਛ ਉਹਨੇ ਆਪਣਾ ਮਨ ਹੋਰ ਸਾਈਡਾਂ ਨੂੰ ਲਾਇਆ ਹੋਇਆ, ਵਿਆਹ ਵੱਲ ਨੂੰ ਜਾਂਦਾ ਹੀ ਨਹੀਂ।
ਹੂੰ ਚਲੋ
ਉਹਦੇ ਨਾਲ ਦੇ ਮੁੰਡਿਆਂ ਦੇ ਹੋਏ ਗਏ ਸਾਰਿਆਂ ਦੇ।
ਉਹੀ ਤਾਂ ਗੱਲ ਆ।
ਚੱਲ
ਹਾਂ,
ਕੁਛ ਆਏ ਵੀ ਨਾ ਵੀ ਹੁਣ ਉਮਰ ਵੀ ਲੰਘਦੀ ਜਾਂਦੀ, ਜਿਹੋ ਜਿਹਾ ਰਿਸ਼ਤਾ ਹੁਣ ਆਪਾਂ ਭਾਲਦੇ ਬਾਅਦ ਚ ਮਿਲਣਾ ਨਹੀਂ। ਬਾਕੀ ਸੰਜੋਗਾਂ ਦੀ ਗੱਲ ਆ, ਆਪਾਂ ਨੇ ਤਾਂ ਗੱਲਾਂ ਹੀ ਕਰਨੀ ਆ।
ਜਦੋਂ ਹੋਣਾ ਫਿਰ ਪਤਾ ਨਹੀਂ ਲੱਗਣਾ।
ਹੋਰ ਕਿਆ,
ਜੇ ਸੰਜੋਗ ਹੋਣੇ ਫਿਰ ਤਾਂ ਵੀ ਨਹੀਂ ਹੋਣਾ।
ਪਤਾ ਨਹੀਂ ਲੱਗਣਾ ਫਿਰ।
ਹੋਰ ਕਿਆ ਬਈ।
ਹੁਣ ਤਾਂ ਰੌਲਾ ਪਾਈ ਆਇਆ ਤੇਰਾ ਕਿਹੜਾ ਵਿਆਹ।
ਇੱਧਰ ਦੇਖੀ ਖੁੰਝੇ ਮੈਂ ਬੈਠੀ ਆਣ।
ਆਹ
ਹੂੰ ਇਹ ਪਰ ਤੂੰ ਫੇਰ ਵੀ ਛੇਤੀ ਤਿਆਰੀ ਕਰ ਲਾ, ਤੂੰ ਛੇਤੀ ਸਿੱਖ ਲਾ।
ਹੋ ਗਈ, ਮੈਨੂੰ ਤਾਂ ਜੌਬ ਮਿਲ ਰਹੀ ਹੈ।
ਜੋਬ ਮਿਲਦੀ ਆ, ਚੱਲ ਵਧੀਆ ਗੱਲ ਆ, ਕਰ ਲਾ ਕਰ ਲਾ। ਠੀਕ ਆ, ਤੁਹਾਨੂੰ ਵੈਸੇ ਚੰਡੀਗੜ੍ਹ ਨੇੜੇ ਆ ਨਾ ਉੱਥੇ ਤੋਂ ਵੀ? ਠੀਕ ਆ। ਤੁਸੀਂ ਕੀ ਸਿੱਖਣਾ ਜੀ?
ਪਹਿਲਾਂ ਹੀ ਬਹੁਤ ਕੁਛ ਆਉਂਦਾ ਤਾਂ।
ਤੈਨੂੰ ਪਹਿਲਾਂ ਹੀ ਪਤਾ ਆਹ, ਉਹ ਜਿਹਦਾ ਇੰਟਰਸਟ ਆ ਨਾ ਉਹ ਮਾੜਾ ਮੋਟਾ ਕਰ ਲੈਂਦਾ। ਹੁਣ ਜਿਹੜੀ ਉਹ ਦੂਸਰੀ ਮਾਸੀ ਆਈ ਤੀ, ਮਾਸੀ ਨੀ ਤੀ ਆਈ ਉਧਰ ਇੱਕ ਚਾਚੀ ਦੀ ਭੈਣ, ਹਰਜੀਤ ਚਾਚੀ ਦੀ ਭੈਣ, ਉਹ ਕੁੜੀ ਵੀ ਹੌਲੀ ਹੌਲੀ ਸਿੱਖ ਰਹੀ ਹੈ। ਮੈਂ ਕਿਹਾ ਸਿੱਖ ਲੈ ਸਿੱਖ ਲੈ ਭਾਈ, ਕਰੇ ਤੇ ਹੀ ਪਤਾ ਲੱਗਦਾ ਹੁੰਦਾ।
ਹਾਂ, ਉਹ ਵੀ ਥੋੜਾ ਜਿਹਾ ਲੱਗ ਗਈ ਆਪਕੋ ਕਰਨ।
ਉਹ ਵੀ ਹੱਥ ਪੱਲਾ ਮਾਰਦੀ ਆ।
ਉਹ ਕਹਿੰਦੀ ਮੈਨੂੰ ਵੀ ਪਾਰਲਰ 'ਚ ਇੰਟਰਸਟ ਹੈ।
ਹੂੰ ਮੈਨੂੰ ਕਹਿੰਦੇ ਦੀਦੀ ਤੁਸੀਂ ਵੀ ਸਿੱਖ ਲਓ, ਮੈਨੂੰ ਕਹਿੰਦੇ ਤੁਸੀਂ ਵੀ ਸਿੱਖ ਲਓ।
ਹਾਂ,
ਮੈਂ ਕਿਹਾ ਅਸੀਂ ਕਰਾਉਣ ਦੇ ਸ਼ੌਂਕ ਰੱਖਦੇ ਆ ਮਿੱਠਿਆ, ਕਰਨ ਦੇ ਨਹੀਂ। ਮੈਂ ਕਿਹਾ ਜਦੋਂ ਗਾਲਾਂ ਕੱਢਦੇ ਕਹਿੰਦੇ ਇਹ ਤਾਂ ਕੁਛ ਨਹੀਂ ਆਉਂਦਾ, ਇਹ ਤਾਂ ਵੀਡੀਓ ਬਣਾਉਣ ਜੋਗੀ ਹੋ ਆ। ਹਾਂ ਫਿਰ ਹੁਣ ਸਾਨੂੰ ਬੁਲਾਉਂਦੇ ਆ ਫਿਰ ਵੀ ਸਾਡੀ ਵੀਡੀਓ ਬਣਾਓ, ਵਧੀਆ ਗੱਲ ਹੈ ਵੀ ਮਿਹਨਤ ਆ ਇੱਕ। ਠੀਕ ਆ, ਤੁਸੀਂ ਰੱਖੜੀਆਂ ਰੁੱਖੜੀਆਂ ਲੈ ਕੇ ਆਏ, ਬੰਨੋ ਕਰੋ ਸ਼ਗਨ ਬਿਹਾਰ।
ਵਿਚਾਰੀ ਬੰਨੇ ਕੀ ਤੇ
ਹਾਂ ਨਹੀਂ ਤੁਸੀਂ
ਅੱਜ ਟਾਈਮ ਹੈ ਜਾਂ ਬੰਦ ਮੇਰੀ ਬੰਦ ਬੰਦ ਗਈ।
ਆ ਤੁਹਾਡੇ ਬੰਦੇ ਦੇ ਵੀਰ ਜੀ ਦੇ ਬੰਦੇ
ਆ
ਅੱਜ ਮੇਰੀ ਨਿਆਣੇ ਵਗੈਰਾ ਛੋਟੇ ਵਗੈਰਾ ਬਾਹ ਭਰ ਦੋ।
ਆ ਜੋ। ਆ ਮੇਰੀ ਧੀ ਰਾਣੀ ਦੀ ਆ, ਹਾਈ ਨੀ ਲਾਡੋ ਜੀ, ਆ ਮੇਰੇ ਭਤੀਜੇ ਦੀ ਆ।
ਅੱਛਾ ਠੀਕ ਹੈ ਠੀਕ ਹੈ।
ਆ ਮੈਂ ਤੁਹਾਡੇ ਬੰਦੇ ਦੀ ਆ, ਆਪਣੇ ਵੀਰੇ ਦੀ।
ਲਓ ਭਾਈ ਬਣਾਓ, ਚਲੋ ਜਾਓ ਕੋਲ ਨੂੰ।
ਭਰਜਾਈਆਂ ਵੀ ਭਾਈਆਂ ਵਰਗੀਆਂ ਹੁੰਦੀਆਂ।
ਹਾਂ,
ਹੂੰ
ਸਾਵੇਂ ਭਰਜਾਈਆਂ ਨਾਲ ਵੱਧ ਪਿਆਰ ਮਿਲਦਾ ਭਾਈਆਂ ਨਾਲੋਂ। ਭਾਈ ਤਾਂ ਮਿੰਟ ਬਹਿ ਕੇ ਉਹ ਜਾਂਦੇ ਆ।
ਹੂੰ
ਭਰਜਾਈਆਂ ਕੋਲ ਰਹਿੰਦੀਆਂ ਨੇ।
ਨਾਲੇ ਗਾਲਾਂ ਕੱਢੀ ਜਾਂਦੀ, ਨਾਲੇ ਪਿਆਰ ਕਰੀ ਜਾਂਦੀ ਆ।
ਅੱਛਾ ਤਾਂ ਬਹੁਤ ਨਹੀਂ, ਸਾਡਾ ਤਾਂ ਭਾਬੀ ਜੀ ਨਾਲ ਬਹੁਤ ਪਿਆਰ ਹੈ ਸ਼ੁਰੂ ਤੋਂ ਹੀ, ਜਦ ਦੇ ਵਿਆਹ ਕੇ ਆਏ ਆ।
ਹੂੰ
ਇੱਥੇ ਹੀ ਰਹੀਆਂ ਅਸੀਂ ਤਾਂ ਇਹਨਾਂ ਕੋਲੇ।
ਹੂੰ ਹੇ ਮੰਮੀ ਮਿੱਠਾ ਮਿੱਠਾ ਸੇਂਦੀ ਹੈ ਹੈ।
ਆਹੋ ਵੀ ਸਹੀ ਗੱਲ ਹੈ, ਨਲਕਾ ਬਗਾ ਕੱਪੜੇ ਧਵਾ ਧਵਾ।
ਇਹ ਮੈਂ ਯਾਦ ਕਰਾਂ, ਮੈਂ ਕਿਹਾ ਮੋਟਰ ਪਰ ਧੋਣ ਜਾਂ,
ਮੋਟਰ ਤੇ ਵੀ ਧੋਣ ਜਾਂਦੀ ਹੁੰਦੀ ਸੀ।
ਹਾਂ,
ਮੈਂ ਮੋਟਰ ਪਰ ਧੋਣੀਆਂ ਹੁੰਦੀਆਂ ਦੀਆਂ।
ਮੈਂ ਤਾਂ ਟੋਲੇ ਬਣਾ ਕੇ ਮੋਟਰ ਤੇ ਜਾਂਦੀ ਹੁੰਦੀ ਸੀ ਬਾਹਰ ਜਾ ਕੇ।
ਹਾਂ ਸਾਨੂੰ ਤਾਂ ਬੁਆਰਾ ਨੇ ਦਲੀਆ ਬਹੁਤ ਖਿਲਾਇਆ ਬਣਾ ਬਣਾ ਕੇ ਪੱਤਿਆਂ ਪਰ। ਲੈ ਭਾਈ ਜਿਉਂਦੀ ਰਹਿ। ਹੂੰ ਤੂੰ ਵੀ ਖਾ ਲਾ, ਆਸ਼ੀਰਵਾਦ ਦੇ ਦੇ ਮੰਮੀ ਮਰ ਜਾ।
ਜਿਉਂਦੀ ਹੈ।
ਮੱਠਾ ਨਾ ਲਾ ਦੀ ਵਿਚਾਰੀ ਨੂੰ, ਸਿਰ ਜਾ ਕੇ ਧੋਣਾ ਪੈਣਾ।
ਹਾਂ, ਕਿਆ ਹੋ ਗਿਆ?
ਸਿਰ ਧੋਣਾ ਬੜਾ ਜਾ ਕੇ ਘਰ ਆ।
ਮੇਰੀ ਸੰਦੀਪ ਭਾਬੀ ਨਹੀਂ ਹੈਗੀ।
ਚੱਲ ਕੋਈ ਗੱਲ ਨਹੀਂ।
ਉਹ ਗਏ ਹੋਣੇ ਹੈ।
ਹਾਂਜੀ,
ਉਹ ਗਏ ਨਾਨਾ ਜੀ ਦਾ ਨਾ ਅੱਜ ਆਪਰੇਸ਼ਨ ਹੈ, ਸਟੰਟ ਜਾਂ ਕਢਵਾਉਣਾ, ਸਟੰਟ ਪਵਾਇਆ ਵਾ ਤਾਂ ਬੂਆ ਉਹ ਕਢਵਾਉਣਾ,
ਅੱਛਾ।
ਅੱਛਾ ਅੱਛਾ।
ਇਸ ਕਰਕੇ ਕਿਆ ਕਰੇ, ਬਸ ਚੱਲੀ ਜਾਂਦਾ।
ਘਰ ਦੀਆਂ ਕਬੀਲਦਾਰੀਆਂ ਐ ਤਾਂ।
ਹੂੰ ਹੂੰ।
ਹੂੰ ਨਹੀਂ ਹੁਣ ਤੁਸੀਂ ਸਾਰਾ ਕੁਛ ਗੱਲ ਦੱਸੋ, ਤੁਸੀਂ ਇੰਨੇ ਸੁੰਨਮਸਾਨ ਕਾਤੇ? ਫੁੱਫੜ ਦੀ ਜ਼ਿਆਦਾ ਹੁੰਦੀ ਆ?
ਆਹ ਵਿੱਕੀ ਵੀ ਦੇ ਦੀ ਆ।
ਹੈਂ?
ਫੁੱਫੜ ਦੀ ਜ਼ਿਆਦਾ ਹੁੰਦੀ ਆ?
ਨਾ ਨਾ।
ਹੂੰ
ਬੱਸ ਨਾ ਜੀ।
ਇਹ ਨਹੀਂ।
ਅੱਛਾ ਅੱਛਾ।
ਮੀਮੋ ਕਿਆ ਕਹਿੰਦਾ?
ਪਿਆ ਤਰ੍ਹਾਂ ਤਾਂ।
ਪਿਆ ਤਾਂ ਸਾਰੇ ਪੈ ਲਿਆ, ਆਪਣੇ ਨਹੀਂ ਪਿਆ, ਦੇਖ ਲਓ ਰਾਤ।
ਕਦੇ ਗਏ ਆ?
ਅਸੀਂ ਤਾਂ ਅੱਜ ਸਾਢੇ ਦਸ ਵਜੇ ਨੂੰ ਆ ਗਏ ਤੇ।
ਸਾਢੇ ਨੌ।
ਅੱਛਾ।
ਬਸ ਉਰੀ ਆ ਕੇ ਹੁਣ ਇਹਨਾਂ ਨੇ ਕਹਿਣਾ ਬਸ ਹਾਂ ਬੈਠ ਗਏ ਦਸ ਮਿੰਟ, ਚਲੋ ਚੱਲੀਏ।
ਚੱਲੀਏ।
ਆਓ ਦੇਖਿਆ, ਆਹ ਵੇਖ
ਇਹ ਨਾ ਨਾ ਚਾਹ ਚਾਹ ਬਣਾਉਣੇ ਆ।
ਚਾਹ ਨਹੀਂ ਪੀਣੀ।
ਮੈਂ ਤਾਂ ਚਾਰ ਗਲਾਸ ਠੰਡੇ ਦੇ ਪੀਤੇ ਹੋਏ, ਮੇਰੇ ਤਾਂ ਹੋਈ ਨਹੀਂ ਹਜਮ ਆਏ। ਭਾਬੀ ਨੂੰ ਆ ਭੈਣ ਨੂੰ ਪੁੱਛ ਲੋ ਜਾਏ।
ਚਾਹ ਪੀਣਾ ਨਹੀਂ, ਮੈਂ ਠੰਡੇ ਪੀਤੇ ਨੇ।
ਮੈਂ ਘਰ ਵੀ ਨਹੀਂ ਪੀ ਕੇ ਆਈ, ਪੁੱਛ ਲੋ ਕਿੰਨੀ ਚਾਹ ਪੀ ਕੇ ਆਈ ਆ।
ਬਹਿ ਜਾ ਬੁੱਗੇ, ਤੂੰ ਤਾਂ ਬਸੀ ਆਉਂਦੀ ਬਾਅਦ।
ਮਾਸੀ ਤਾਂ ਆਉਂਦੀ ਆ।
ਮੰਮੀ ਨੇ ਜਾਣਾ ਹੈ, ਫਿਰ ਮੰਮੀ ਨੇ ਜਾਣਾ ਹੈ, ਉਹਨੇ ਡੈਡੂ ਜਾਣਾ, ਉਹਨੂੰ ਤਿੰਨ ਘੰਟੇ, ਦੋ ਤਿੰਨ ਘੰਟੇ ਲੱਗ ਜਾਣੇ।
ਅੱਛਾ,
ਹੂੰ।
ਫਿਰ ਉਹ ਗੱਲ ਹੋ ਗਈ।
ਉਹ ਕੱਲ ਨੂੰ ਆਉਂਗੀ ਫਿਰ, ਅੱਜ ਤਾਂ ਮੁੜਨ ਨਹੀਂ ਹੋਣਾ। ਕੱਲ ਕੱਲ ਨੂੰ ਆ ਜਾਊਂਗੀ, ਪਰਸੋਂ ਨੂੰ ਆਉਣਾ ਉਹਨਾਂ ਨੇ।
ਕੁੜੀਆਂ ਹੀ ਹੋਣੀਆਂ। ਅੱਛਾ,
ਹੂੰ।
ਚੱਲ ਵਧੀਆ।
ਸਾਰਿਆਂ ਨੂੰ ਚੱਲ ਐ ਨਾ ਤਿਉਹਾਰ ਦਾ ਇਹ ਹੁੰਦਾ ਵੀ ਜਾਣਾ।
ਤਿਉਹਾਰਾਂ ਨੂੰ ਹੀ ਆ ਹੁੰਦਾ ਏ।
ਇਹ ਨਹੀਂ, ਤੁਸੀਂ ਮੈਨੂੰ ਇੱਕ ਟੈਨਸ਼ਨ ਖਾਈ ਜਾਂਦੀ ਆ, ਦੇਖੀ ਦੱਸਾਂ ਕਿਆ ਸਾਡੇ ਬੋਲਦੀ ਨਹੀਂ ਹੈਗੀ।
ਸਹੀ ਗੱਲ ਆ।
ਇਹ ਮੜ ਜਾ ਕਿਆ ਹੋ ਗਿਆ, ਹੱਸਦਾ ਲੋ ਇਹਨਾਂ ਦੀ ਗੱਲਾਂ 'ਚ ਹੱਸੀ, ਚਲੋ ਮੈਨੂੰ ਟੈਨਸ਼ਨ ਖਾਈ ਜਾਂਦੀ ਆ।
ਕਈ ਵਾਰ ਨਾ ਬੰਦਾ ਆ ਤਾਂ ਜਾਂਦਾ ਪਰ ਆਪਣਾ ਦਿਮਾਗ ਘਰੋਂ ਪਿਆ ਹੁੰਦਾ।
ਸੱਚੀ ਗੱਲ ਹੈ।
ਨਹੀਂ ਉਹੀ ਤਾਂ ਕਹਿੰਦੀ ਭਾਈ ਕੋਈ ਦੁੱਖ ਤਕਲੀਫ ਆ ਕੋਈ ਹੈਗਾ ਇਹ ਦੱਸ ਦੋ।
ਦੱਸ ਦਿਓ ਜੈਸਮੀਨ ਸੋਲਵ ਕਰ ਦੇ।
ਮੇਰੇ ਪਾਪਾ ਹੈਗੇ, ਨਹੀਂ ਮੇਰੇ ਪਾਪਾ ਹੈਗੇ ਆ, ਕਰ ਦੂੰਗੇ, ਉਹਦੀ ਟੈਨਸ਼ਨ ਨਾ ਲਓ ਤੁਸੀਂ।
ਨਾ ਨਾ, ਤਾਂ ਕੋਈ ਤਾਂ ਕੋਈ ਨਹੀਂ ਹੈਗਾ।
ਹੂੰ
ਕਈ ਵਾਰ ਹੁੰਦਾ ਬੰਦੇ ਨਾ ਵੀ ਦਿਮਾਗ ਆਪਣਾ ਘਰੋਂ ਪਿਆ ਹੁੰਦਾ, ਪਾ ਜਾਂਦੇ ਆ।
ਹਾਂ, ਮੇਰਾ ਇੱਕਣਾ ਹੀ ਆ, ਹੁਣ ਦਿਮਾਗ ਉੱਥੇ ਘੁੰਮਦਾ ਏ।
ਠੀਕ ਆ ਹਰਮਨ?
ਹਾਂ, ਹੁਣ ਤਾਂ ਹੈਗਾ ਥੋੜਾ ਜਿਹਾ ਫਰਕ ਹੈ।
ਅੱਛਾ, ਚਲ ਪਰਮਾਤਮਾ ਸੁਣੂਗਾ ਹੀ ਫਿਰ।
ਹੂੰ।
ਦੀ ਰਹਿਮਤ।
ਉਹ ਤੇ ਡੋਰਾ ਏ ਹਨਾ, ਜਿਹਨੇ ਪਾਇਆ ਆਪੇ ਠੀਕ ਕਰੂੰਗਾ।
ਹਾਂ
ਹਾਂ,
ਹੂੰ
ਹੂੰ।
ਜਿੱਥੇ ਇੰਨਾ ਹੋਰ ਉੱਥੇ ਹੋਰ
ਉਹੀ ਨਾ ਜੋ
ਉੱਥੇ ਹੋਰ
ਉਹਦੇ ਰੰਗਾਂ ਦਾ ਕਿਆ ਪਤਾ।
ਕਿਸਮਤ 'ਚ ਲਿਖਿਆ ਹੋਇਆ ਉਹ ਤਾਂ ਭੋਗਣਾ ਹੀ ਪੈਣਾ।
ਉਹ ਤਾਂ ਬਣੇ ਹੀ ਪਏ ਆ। ਹਾਂ।
ਤੇ ਆਪਾਂ ਕੁਛ ਨਹੀਂ ਕਰ ਸਕਦੇ। ਉਹ ਵਿਚਾਰੇ ਜਿਹੜੇ ਪਏ ਉਹ ਕਿੰਨੇ ਦੁਖੀ ਹੋਣੇ ਆ।
ਉਹ ਵੀ ਇੱਕ ਲੱਛਣ ਤੇ
ਸਹੀ ਗੱਲ ਆ, ਹਾਂ
ਹਾਂ,
ਕੈਂਸਰ ਹੋ ਗਿਆ ਨਾ।
ਹਾਂ,
ਉਹ ਕੀ ਸੋਚਦਾ ਹੋਣਾ ਵੀ ਸਾਰੇ ਤੁਰਦੇ ਫਿਰਦੇ ਵੀ ਮੈਂ ਪਿਆ ਆਂ।
ਮੈਂ ਤੇ ਹੈ
ਹੁੰਦਾ ਹੀ ਆ ਮਨ ਨੂੰ, ਹੁੰਦਾ ਹੀ ਆ ਗੱਲਾਂ ਵੀ ਬੂਆ ਆਉਂਦੀ ਕਦੇ ਕਦੇ।
ਬੜਾ ਕੇ ਬੈਠੀ ਬੂਆ ਦੀ।
ਮੇਰੀ ਗੱਲ ਸੁਣੋ, ਕਹਿੰਦੇ ਹੁੰਦੇ ਵੀ ਸਾਨੂੰ ਲੱਗਦਾ ਵੀ ਰੱਬ ਸਾਡੇ ਨਾਲ ਮਾੜਾ ਕਰਦਾ, ਪਰ ਕਿਆ ਪਤਾ ਉਹ ਚੰਗਾ ਹੀ ਹੁੰਦਾ ਹੋਵੇ, ਹਨਾ?
ਕੀ ਪਤਾ ਇਹ ਹੋਰ।
ਕਿਤੇ ਨਾ ਕਿਤੇ ਉਹ ਚੰਗਾ ਹੀ ਨਿਕਲਦਾ ਜਾ ਕੇ ਬਾਅਦ ਚੋਂ, ਫੀਲ ਬਹੁਤ ਜਗ੍ਹਾ ਹੁੰਦਾ, ਕੁਝ ਨਹੀਂ ਪਤਾ ਉਹਦੇ ਰੰਗਾਂ ਦਾ। ਠੀਕ ਹੈ। ਹੂੰ ਹਾਲੇ ਮੈਂ ਕਹਿ ਦਿੱਤੀ ਮੈਂ ਪੰਜ ਛੇ ਦਿਨ ਤੁਹਾਡੇ ਕੋਲ ਲਾਉਣਾ ਆਉਂਗੀ, ਤੁਸੀਂ ਤਾਂ ਮੇਰੀ ਇੱਕ ਵੀਡੀਓ ਤੇ ਤੰਗ ਆ ਗਏ, ਫਿਰ ਮੈਂ ਹੁਣ ਪੰਜ ਛੇ ਦਿਨ ਕਾਹਨੂੰ ਲਾਉਣਾ ਆਉਣੇ ਤੁਹਾਡੇ ਕੋਲ?
ਲੈ ਪਿੱਛੇ ਕਹਿੰਦੇ ਕਿ ਬੂਆ ਚੱਲੀ ਮੇਰੀ ਮੈਂ ਛੋੜ, ਬੂਆ ਨਿਆਣਿਆਂ ਨੂੰ ਗਾਲਾਂ ਕੱਢਦੀ ਹੋਈ।
ਭਾਈ ਹਰਮਨ ਕਹੀ ਜਾਵੇ, ਇਹ ਦੀਦੀ ਤੂੰ ਮੰਮੀ ਨੂੰ ਕਿਆ ਕਹੀ ਜਾਂਦੀ ਆ?
ਵਿੱਚੇ ਵਿੱਚੇ ਮੇਰੀ ਕੀ ਬੂਆ ਨੇ ਥਣ ਧੋਤੇ ਮੈਸ ਦੇ, ਇਹ ਧਾਰ ਮਾਰੀ।
ਹੂੰ ਬੂਆ ਨੇ ਥੋੜਾ ਜਿਹਾ ਥਾਣਾ ਚ ਛੱਡਤਾ ਦੁੱਧ, ਫੁੱਫੜ ਆਇਆ ਗੁੱਸਾ, ਫੁੱਫੜ ਨੂੰ ਆਇਆ ਗੁੱਸਾ ਏਦਾਂ।
ਨਾ, ਫੁੱਫੜ ਗੁੱਸਾ ਨਹੀਂ ਕਰਦਾ ਹੈਗਾ।
ਉਹ ਫੜ ਜਾਂਦੇ ਨਹੀਂ, ਮੈਂ ਗੁੱਸਾ ਤਾਂ ਕਰ ਵਜੇ ਹੁਣ ਮੈਂ ਸੱਚੋਂ ਵਿਚਾਰਾ ਸੇ ਹਟਾਤਾ ਨਾ, ਹੁਣ ਨੀ ਲਾ ਚੌਲ ਦਿੰਦੇ, ਅਸੀਂ ਆਪੇ ਚੌਲ
ਹਾਂ
ਹੁਣ ਤਾਂ ਵੀ ਆਏ ਹੁੰਦਾ।
ਵਧੀਆ, ਚੱਲ
ਭਾਜੀ ਦਾ ਸਾਊ ਬਹੁਤ ਹੈ,
ਅਸੀਂ ਚੌਲ ਕਰਦੇ ਹਾਂ।
ਹਾਂ
ਉਹ ਤਾਂ ਉਹ ਤਾਂ ਮੂੰਹ ਪਰ ਦਿਖਦਾ ਵੀ ਨਹੀਂ ਕਿੱਧਰ ਨੂੰ ਵੀ ਗੁੱਸਾ ਆਉਂਦਾ ਹੋਊਗਾ।
ਉਹ ਵੀ ਤਾਂ ਗਾਲਾਂ ਕੱਢਦਾ ਹੈ, ਉਹ ਵੀ ਤਾਂ ਕੱਢਦਾ ਗਾਲਾਂ।
ਚੱਲ ਵਧੀਆ।
ਉਹ ਤਾਂ ਬਹੁਤ ਸਾਊ ਹੈ।
ਚੱਲ
ਆਹ ਦੇਖ, ਮੈਂ ਤੁਹਾਨੂੰ ਗੱਲ ਕਹਾਂ, ਇਹ ਕੇਵਲ ਧੀਆਂ ਜਾਣਦੇ ਹੁੰਦੇ ਜਾਂ ਪੁੱਤ ਜਾਣਦੇ ਹੁੰਦੇ ਸਾਡੇ ਮਾਪੇ ਕਿੰਨੇ ਕੁ ਸਾਊ ਆ। ਮੈਨੂੰ ਪਿੰਡ ਦੀਆਂ ਕਹਿੰਦੀਆਂ, ਕਹਿੰਦੀ ਜੈਸਮੀਨ ਦੀ ਮੰਮੀ ਤਾਂ ਉੱਚੀ ਆਵਾਜ਼ ਕੱਢੇ ਨਹੀਂ ਸਕਦੀ। ਮੈਂ ਕਿਹਾ ਇਹਦੀ ਜੀ ਬਿਲਕੁਲ ਸਹੀ ਗੱਲ ਹੈ ਤੁਹਾਡੀ, ਮੇਰੀ ਮੰਮੀ ਦੀ ਤਾਂ ਆਵਾਜ਼ ਹੀ ਨਹੀਂ ਨਿਕਲਦੀ, ਉੱਚੀ ਤਾਂ ਦੂਰ ਆ ਜੀ। ਉਹ ਸਾਨੂੰ ਪਤਾ ਕਿਉਂ ਹਰਮਨ, ਠੀਕ ਨਹੀਂ ਗੱਲ? ਸਾਡੀਆਂ ਮੰਮੀਆਂ ਉੱਚੀ ਆਵਾਜ਼ ਕੱਢਦੀਆਂ, ਬਦਲੀ ਆਵਾਜ਼ ਕੱਢਦੀਆਂ ਕਿਹੇ ਜੀਆਂ। ਛੋਟੇ ਜਿਹੇ ਹੁੰਦੇ ਸੀ ਬੂਆ ਕੋਲ ਰੋਣ ਜਾਂਦੇ ਹੁੰਦੇ ਤੇ ਵੀ ਸਾਨੂੰ ਮੰਮੀ ਨੇ ਮਾਰਿਆ। ਹਾਂ, ਬਹੁਤ ਰੋਏ ਅਸੀਂ ਬੂਆ, ਯਾਦ ਸਾਨੂੰ ਬਹੁਤ ਰੋਏ ਅਸੀਂ। ਆ ਏਦਾਂ ਹੀ ਟਾਈਮ ਨਿਕਲ ਜਾਂਦਾ।
ਜਿੱਦਾਂ ਮੰਮੀ ਮੇਰੀ ਮੰਮੀ ਕੋਲੇ ਰਹਿੰਦੀ ਹੁੰਦੀ ਸੀ,
ਹੈਪੀ ਬੂਆ ਨਾਲ ਵੀ। ਹੂੰ
ਹਾਂ, ਬਸ ਇਹ ਅੱਜ ਮੇਥੀ ਵਾਲੀਆਂ ਰੋਟੀਆਂ ਪਕਾ ਲਈ।
ਮਾਸੀ ਕੋਲੇ ਚਲੇ ਜਾਂਦੀ ਸੀ। ਹਾਂ, ਉਹ ਅੱਕਦੀ ਨਹੀਂ ਤੀ ਹੈਗੀ ਇੰਨੀ ਇੰਨੀ ਤਾਂ ਮੈਨੂੰ ਬਣਾ ਕੇ ਭੇਜ ਦਿੰਦੀ ਸੀ ਉਹ।
ਹੂੰ
ਪਰ ਕਦੇ ਕੁਛ ਕਦੇ ਕੁਛ ਕਦੇ ਕੁਛ ਕਦੇ ਕੁਛ।
ਹਾਂ, ਹੁੰਦਾ ਮੈਨੂੰ ਪਤਾ ਹੈ,
ਚਲੋ
ਆਮਨਾ ਦੇ ਆਉਂਦਾ ਤਾਂ ਵਿਚਾਰਾ।
ਪੰਦਰਵੇਂ ਦਿਨ ਆਪ ਜਾਂਦੀ ਸੀ, ਸੋਲ੍ਹਵੇਂ ਦਿਨ ਨਹੀਂ ਸੀ ਟੱਪਣ ਦਿੰਦੀ, ਪੰਦਰਾਂ ਦਿਨ ਦੇ ਵਿੱਚ ਵਿੱਚ ਜਾ ਜਾਂਦੀ ਸੀ। ਚਾਹੇ ਔਖੀ ਬਹਿੰਦੀ ਸੀ ਚਾਹੇ ਸੌਖੀ ਬਹਿੰਦੀ ਸੀ, ਜਿੱਦਾਂ ਮਰਜ਼ੀ ਸੀ।
ਹੁੰਦਾ ਹੀ ਆ, ਜੇ ਮਰਜ਼ੀ ਆ, ਹਾਂ ਹੁੰਦਾ ਹੀ ਆ, ਮਾਮਾ ਨੂੰ ਤਾਂ ਸਭ ਤੋਂ ਹੁੰਦਾ ਹੀ ਆ।
ਹਾਂ,
ਚੱਲੀ ਜਾਂਦਾ।
ਮੈਂ ਤਾਂ ਕਈ ਵਾਰ ਕਣੀ ਅਮਰੂਦ ਭੁਲੇਖਾ ਪੈਂਦਾ ਹੁੰਦਾ ਵੀ ਆ ਕੇ ਉਹਨੇ ਮੋਟਰਸਾਈਕਲ ਖੜਾ ਲਿਆ ਵੀ ਉੱਤਰ ਕੇ ਅੰਦਰ ਵੜੇ, ਇੱਕ ਬਹੁਤ ਵਾਰ ਭੁਲੇਖਾ ਪੈਂਦਾ ਏ।
ਹਾਂ, ਹੁੰਦਾ ਦੀਦੀ।
ਮੈਨੂੰ ਤਾਂ ਦੋ ਤਿੰਨ ਵਾਰ ਸੁਪਨੇ 'ਚ ਵੀ ਦਿਖੀ ਹੈ ਵੀ ਜਿੱਕਣਾ ਵੀ ਬੱਸ ਉੱਤਰ ਗਈ, ਬੱਸ ਉੱਤਰ ਕੇ ਖ- ਉਹਦੇ ਆਹ ਥੰਮਲੇ ਦੇ ਪਿੱਛੇ ਜਾ ਕੇ ਮੁੜ ਕੇ ਪਤਾ ਹੀ ਨਹੀਂ ਕਿੱਥੇ ਚਲੀ ਗਈ।
ਹੂੰ
ਹਾਂ।
ਹਾਂ, ਇੱਕ ਸੀਨ ਯਾਦ ਆਈ ਜਾਂਦਾ।
ਅਸੀਂ ਯਾਦ ਕਰੀ ਜਾਂਦੇ ਹਾਂ।
ਉਹੀ ਹੈ ਨਾ ਵੀ ਇੱਕ ਹੁੰਦਾ ਬੰਦਾ ਬਿਮਾਰ ਪਿਆ, ਉਹਦੀ ਗੱਲ ਹੋਰ ਹੁੰਦੀ ਹੈ, ਪਲਾਂ 'ਚ ਕੁਛ ਹੋ ਜਾਣਾ, ਉਹਦੀ ਗੱਲ ਕੁਛ ਹੋਰ ਹੈ।
ਹੂੰ। ਹਾਂ, ਯਕੀਨ ਜਿਹਾ ਨਹੀਂ ਆਉਂਦਾ ਹੈਗਾ ਉੱਥੇ ਤਾਂ ਮੈਨੂੰ ਜਮਾ ਹੀ ਨਹੀਂ ਹੈਗਾ ਵੀ ਇੱਕਣਾ ਘਰ 'ਚ ਹੋਇਆ ਹੋਇਆ, ਵੀ ਇੱਕਣਾ ਇੱਕਣਾ ਹੋਈ ਹੋਈ ਹੈ।
ਹਾਂ, ਹੋ ਜਾਂਦਾ।
ਹਾਂ, ਅਰੇ ਬਾਪ ਦਾ ਅਲੱਗ ਹੁੰਦਾ, ਮਾਂ ਦਾ ਰੁਤਬਾ ਕੁਛ ਅਲੱਗ ਹੁੰਦਾ।
ਮਾਂ ਬਾਪ ਹੂੰ ਮਾਮਾ ਦਾ ਤਾਂ ਗੱਲੇ ਕੁਛ ਹੋਰ ਆ, ਲੜ ਕੇ ਫੇਰ ਸਾਨੂੰ ਗਲ ਨਾਲ ਲਾ ਲੈਂਦੀ ਆ, ਗੱਲ ਤਾਂ ਹੈ।
ਹਾਂ। ਹਾਂ,
ਚਲ ਆ ਵੀ
ਜਦ ਇਹ ਕਹਿ ਦਿੰਦੀ ਚੱਲ ਫਲ ਜੇ ਆਪਾਂ ਨੇ ਇੱਥੇ ਜਾਣਾ ਚੱਲ ਮੇਰੇ ਨਾਲ ਚੱਲ ਤੂੰ। ਕਦੇ ਹੈਪੀ ਨੂੰ ਲੈ ਜਾਂਦੀ ਸੀ, ਕਦੇ ਮੈਨੂੰ ਲੈ ਜਾਂਦੀ ਸੀ।
ਸਭਾ ਨੂੰ, ਸਭਾ ਨੂੰ ਬਹੁਤ ਚਮਕੌਰ ਸਾਹਿਬ ਦੀ ਸਭਾ।
ਸਭਾ ਨੂੰ ਕਿੱਥੇ ਨਾਨਕਿਆਂ ਨੂੰ, ਨਾਨਕਿਆਂ ਨੂੰ ਦੋਨਾਂ ਨੂੰ ਤਿਆਰ ਕਰਕੇ ਬਿਠਾਲ ਕੇ ਲੈ ਜਾਂਦੀ ਸੀ। ਭਿਓਰੇ ਜਾ ਜਾਂਦੀ ਸੀ, ਜਾ ਲਾਇਆ ਮਹੀਨਾ ਲਾਇਆ ਮੈਂ ਆਪੇ ਕਰ ਲੈਣਾ।
ਬਸ ਰੱਖਦੇ ਉਹ ਜੇ ਮਾਹੌਲ ਹੀ ਨਹੀਂ ਰਹਿੰਦੇ ਹਨਾ, ਗਾਹਾਂ ਗਾਹਾਂ ਨਾ ਬੰਦੇ ਦਾ ਦਿਲ ਲੱਗਦਾ ਹੁਣ ਅੱਜ ਕੱਲ ਐਕਣਾ ਦੀ।
ਹੂੰ ਹੂੰ
ਹੁਣ ਚੱਲ ਭਾਈ ਤਾਂ ਹੈਗੇ ਆ, ਪਰ ਦੋ ਚਾਰ ਗੱਲਾਂ ਮਾਰ ਕੇ ਅਗਲਾ ਆਪਣੇ ਆਪਣੇ ਕਮਰਿਆਂ 'ਚ ਵੜ ਜਾਂਦੇ ਆ।
ਉਹ ਚੱਲ ਆਪਣੀ ਜਗ੍ਹਾ। ਹਾਂ, ਉਹ ਆਪਣੀ ਜਗ੍ਹਾ ਹੈ, ਮਾਂ ਬਾਪ ਆਪਣੀ ਜਗ੍ਹਾ ਹੈ।
ਹਾਂ, ਹੁਣ ਮਾਂ ਮਾਂ ਤਾਂ ਜਿੰਨਾ ਚਿਰ ਸਰਾਣੇ ਹੀ ਬੈਠੀ ਰਹਿੰਦੀ ਹੈ।
ਹਾਂ
ਆਏ ਹੁੰਦਾ ਵੀ ਮੈਂ ਕੀ ਕਰ ਲਵਾਂ, ਕੀ ਕੀ ਦੇ ਦੇਵਾਂ ਇਹਨੂੰ, ਕੀ ਨਾ ਦੇ ਦੇਵਾਂ, ਕੀ ਕਰ ਲਵਾਂ, ਕੀ ਕਰ ਲਵਾਂ।
ਹਾਂ, ਸੱਚੀ ਗੱਲ, ਹਾਂ ਹੁੰਦਾ ਹੈ।
ਹੂੰ।
ਹਾਂ,
ਮੈਂ ਕਈ ਵਾਰ ਦਿਮਾਗ 'ਚ ਸੋਚੀ ਹੋ ਜਾਣਾ ਵੀ ਕਿਆ ਦਵਾਂ, ਕਿਆ ਦਵਾਂ, ਦਿਮਾਗ 'ਚ ਸਰਕਲ ਘੁੰਮੀ ਹੋ ਜਾਣਾ ਹੁੰਦਾ ਹੈ।
ਉਹੀ ਤਾਂ ਇਹ ਕੜੇ ਨਹੀਂ ਦੇਣਾ। ਹੂੰ ਹੂੰ। ਚੂੜੀਆਂ ਹੋਣੀਆਂ, ਚੂੜੀਆਂ ਫੜਾਏ ਆਉਣੀਆਂ, ਮੁੰਦੀ ਲਿਆਈ ਮੁੰਦੀ ਫੜਾਏ ਆਉਣੀ ਆ, ਚੁੰਨੀ ਲਿਆਂਦੀ ਚੁੰਨੀ ਫੜਾਏ ਆਉਂਦੀ ਤੀ, ਚੈਨ ਲਿਆਂਦੀ ਮੈਨੂੰ ਫੜਾਇਆ ਨਹੀਂ ਜਾ ਕੇ। ਹੁਣ ਹੈਪੀ ਤਾਂ ਬੰਬੇ ਬੈਠੀ ਤੀ, ਚਾਹੇ ਪਹਿਲਾਂ ਵੀ ਜਾਂ ਹੈਪੀ ਕੁਆਰੀ ਤੀ।
ਹਾਂ, ਉਹ ਵੀ ਕਿਤੇ ਜਾਣਾ ਵੀ ਚੱਲ ਮੈਂ ਕੋਈ ਚੀਜ਼ ਦੇ ਆਵਾਂ, ਉੱਧਰ ਮੈਂ ਆਈ ਹਾਂ ਲੈ ਕੇ, ਹੁੰਦਾ
ਹਾਂ, ਉਹੀ ਤਾਂ ਹੈਗਾ।
ਚੱਲ ਹੁੰਦਾ
ਹੈ।
ਸਾਰੀ ਗਰਮੀ ਸਾਗ ਬਣਾਈ ਜਾਂਦੀ ਤੀ, ਜਦੇ ਭਰ ਕੇ ਡੋਲਾ ਭੇਜ ਦਿੰਦੀ ਤੀ।
ਤਾਂ ਚਾਅ।
ਹੂੰ।
ਚਲੋ ਕੋਈ ਨਹੀਂ, ਹੁਣ ਕਿਆ ਕਹਿ ਸਕਦੇ ਹੁਣ ਆਪਾਂ,
ਹੂੰ, ਆ ਤਾਂ ਐਵੇਂ ਚਲੀ ਗਈ ਛੇਤੀ ਉਹ।
ਸੱਚੀ ਗੱਲ ਆ।
ਚਲੀ ਚੱਲ ਆ ਮੀਂਹ ਪੈਂਦਾ
ਨਹੀਂ, ਤੁਸੀਂ ਦਸ ਵਜੇ ਤੇ ਤਾਂ ਆਏ ਵੇ ਆ, ਹੁਣ ਸਾਡੇ ਘਰ ਬੈਠਣ ਨੂੰ ਕਿਆ ਹੁੰਦਾ ਤੁਹਾਨੂੰ?
ਤੂੰ ਪਹਿਲਾਂ ਕਦੇ ਰਾਤ ਵੀ ਲਾ ਜੇ ਕਰ, ਉਹ ਬਾਤ ਦੀ ਤੇ ਮਜਬੂਰੀ ਆ।
ਇਹ ਤਾਂ ਕਦੇ ਵੀ ਨਹੀਂ। ਬੰਤ ਬੂਆ ਤਾਂ ਚੱਲ ਸਮਝਦੀ, ਬੰਤ ਬੂਆ ਹੁਣ ਤੇਰਾ ਖਹਿੜਾ ਛੁੱਟ ਗਿਆ। ਹਾਂਜੀ, ਤੁਸੀਂ ਤੁਸੀਂ ਦੱਸੋ ਪਹਿਲਾਂ ਮੈਨੂੰ।
ਹੁਣ ਵੀ ਭੈਣ ਫੜਨੀ ਹੈ।
ਨਾ ਪੁੱਤ, ਮੈਂ ਤਾਂ ਤੈਨੂੰ ਪਿਆਰੇ ਬਹੁਤ ਕਰਦੀ ਆ, ਮੇਰਾ ਤਾਂ ਤੇਰੇ ਬਿਨਾਂ ਸਰਦਾ ਨਹੀਂ। ਹੁਣ ਰਾਤ ਲਾਉਣ ਦੱਸ ਕਦ ਆਉਂਗੀ?
ਇਹ ਮੇਰੇ ਤਾਂ ਡੰਗਰ ਰੁੱਝ ਜਾਣੇ ਆ।
ਨਾ ਨਾ, ਚਾਚੀ ਕੋਲ ਵੀ ਤਾਂ ਉੱਧਰ ਰਾਤ ਲਾਉਣ ਆਉਂਦੀ ਹੈ, ਸਾਡੇ ਹੀ ਨਹੀਂ ਆਉਂਦੀ। ਪਤਾ ਨਹੀਂ ਅਸੀਂ ਇਹਨੂੰ ਪਿਆਰ ਨਹੀਂ ਕਰਦੇ, ਇਹ ਵੀ ਹੋ ਸਕਦਾ ਸਾਡੇ ਪਿਆਰ 'ਚ ਫਰਕ ਆ,
ਭਾਈ ਕੋਠੇ ਪਰ ਨਹੀਂ ਚੜ ਹੁੰਦਾ ਹੈਗਾ
ਪੁੱਛ ਲਓ, ਆਉਂਗੀ ਤੇ ਰਾਤ ਰਹਿਣ ਮੈਂ ਉੱਧਰ।
ਕਿ ਕੋਠੇ ਪਰ ਨਹੀਂ
ਸਾਡੇ ਪਤਾ ਨਹੀਂ ਪਿਆਰ 'ਚ ਫਰਕ ਹੋ ਸਕਦਾ ਹਨਾ।
ਇੱਕ ਵਾਰ ਨਾ ਪਿਆਰ ਤਾਂ ਮੈਨੂੰ ਸਾਰੇ ਕਰਦੇ ਨੇ, ਆਪਾਂ ਝੂਠ ਬੋਲਿਆ, ਪਰ ਹੁਣ ਮੈਂ ਰਾਤ ਨੂੰ ਕਦੇ ਰਹਿਣ ਨਹੀਂ ਆਈ।
ਫੇਰ ਫੇਰ
ਛੇ
ਆਪਣੇ ਦੇ ਵਿਆਹ
ਅੱਜ ਰਹਿ ਲਾ।
ਭਾਈ ਦਾ
ਅਮਨੇ ਦੇ ਵਿਆਹ ਨੂੰ ਹੋਣਗੇ ਵਿੱਚ।
ਆਮਨੇ ਦੇ ਵਿਆਹ ਨੂੰ ਦੇਖੀ, ਇਹਨੇ ਕਹਿਣਾ ਨਾ ਉੱਧਰ ਰਿਸ਼ਤੇਦਾਰ ਬੈਠੇ ਆ, ਮੈਂ ਉਹਨਾਂ ਕੋਲ ਬੈਠਣਾ ਨਾ। ਬਈ ਜੈਸਮੀਨ, ਮੈਂ ਤੇ ਨਹੀਂ ਤੇਰੇ ਕੋਲ ਆਉਣਾ।
ਨਹੀਂ ਅਮਨੇ ਨਹੀਂ,
ਦੀਦੀ, ਤੇਰੇ ਵਿਆਹ ਨੂੰ।
ਮੇਰੇ ਵਿਆਹ ਨੂੰ ਮੈਂ ਹੀ ਨਹੀਂ ਹੋਣਾ। ਪੁੱਛ ਕਿਉਂ? ਮੈਂ ਆਪਣੇ ਆਪ 'ਚ ਨਹੀਂ ਹੋਣਾ ਹੈਗਾ, ਮੈਂ ਕਿੱਥੇ ਕਿਸੇ ਕਿਸ ਕਿਹਨੂੰ ਕਿਹਨੂੰ ਸਾਂਭ ਲੂੰਗੀ? ਮੈਨੂੰ ਨਹੀਂ ਉਦੋਂ ਹੋਣਾ ਕਿਸੇ ਦਾ, ਕੋਈ ਆਓ ਕੋਈ ਨਾ ਆਓ, ਮੈਂ ਤਾਂ ਆਪਣੇ ਚੋਪਰੇ ਕਰੂੰਗੀ।
ਨਾ ਅਸੀਂ ਤਾਂ ਤੈਨੂੰ ਆਨੰਦ ਕਾਰਜਾਂ ਚ ਬਿਠਾ ਲੈਣਾ ਤੇ ਕਿਹੜਾ ਰਿਸ਼ਤੇਦਾਰ ਮਿਲ
ਸੱਚੀ ਗੱਲ।
ਨਾ ਭਾਬੀ ਜਾ ਤੂੰ।
ਹੂੰ ਤੁਸੀਂ ਚਾਹ ਚੂ ਵੀ ਨਹੀਂ ਪੀਤੀ ਹੈਗੀ ਕੁਛ।
ਅਸੀਂ ਤਾਂ ਤੈਨੂੰ ਰਿਸ਼ਤੇਦਾਰ ਮੈਂ ਤਾਂ ਬਿਠਾ ਆਉਣਾ।
ਹੂੰ
ਆ ਰੱਖਦੀ ਆ।
ਸਾਡੀਆਂ ਇਹ ਜੀ ਸਾਰੀਆਂ। ਹਾਂਜੀ
ਮੰਮੀ, ਬਾਤ ਹੋ ਗਿਆ ਆਹ।
ਹਾਂ, ਇਹ ਵੀ ਸਾਡੀਆਂ ਜੀ।
ਇਹ ਮਨਰੀਤ ਦੀ ਆ, ਉਹਦੀ ਆ, ਕੀ ਆ ਉਹਦਾ ਨਾਮ?
ਹਾਂ, ਆਹ ਆਹ ਆਹ
ਇਹ ਕਹਿੰਦਾ ਹੋ ਗਿਆ।
ਉਹ ਹੋ ਗਿਆ, ਕਿਆ ਹੋਣਾ ਤਾਂ ਹੁਣ।
ਵੀ ਸਾਰੇ ਘਰ ਜਾਏ ਆਹ।
ਹਾਂ, ਤੁਹਾਡੇ ਵੀਹ ਮਿੰਟ ਵੀ ਹੋਏ, ਦੇਖ ਲਓ, ਉਹਦੀ ਸਾਰੇ ਮੈਂ ਕੈਮਰਾ ਸ਼ੁਰੂ ਕਰਤਾ, ਤੁਸੀਂ ਵੀਹ ਮਿੰਟ ਤੱਕ ਨਹੀਂ ਬੈਠੀਆਂ।
ਤਾਂ ਤੁਹਾਡੀ ਆ ਆ ਗਈ ਆ, ਆ ਗਈ ਆ।
ਮੇਰੀ ਉਹ ਆ ਠੀਕ ਆ, ਬੰਨ ਲੈਣੀ।
ਬੰਦ।
ਅੱਛਾ ਆ ਗਿਆ ਇੰਨੀ ਤਾਂ ਦਸ ਲੱਗਦੀ ਹੈ ਨਾ ਬਾਹਰ।
ਦੇਖੀ ਮੀਂਹ ਪਵਾ ਦੇ।
ਕਿਆ ਕਰੇ, ਅਗਰ ਮੈਂ ਕਿੰਨੀ ਲੱਗਦੀ ਬਾਹਰ।
ਹੋਰ ਕੀ, ਅਗਰ ਮੈਂ ਹੈਗਾ ਫਰਕ ਊਂ ਲੱਗਦਾ ਮੀਂਹ ਪਊਗਾ ਜੇ ਪੈ ਜਾਵੇ ਬਾਬੇ।
ਕਿੰਨਾ ਘੈਂਟ ਹੋਇਆ ਵਾ ਬਾਹਰ ਹੈ ਨਾ।
ਹੂੰ, ਮੌਸਮ ਸੋਹਣਾ ਹੋਇਆ।
ਆ ਕੀ ਬਣਾ ਲਿਆ ਗੋਲ ਗੋਲ ਜੋ, ਉਹ ਗੋਲ ਗੋਲ ਜੋ।
ਤੁਸੀਂ ਨਹੀਂ ਲਿਆਏ ਰੱਖੜੀ? ਹੈ? ਆਹੋ, ਛਤਰੀ ਲੱਗਣੀ ਉੱਥੇ, ਹਾਸ਼ਮੀਰ ਵੀਰੇ ਨਾਲ ਲਾਉਣੀ ਆ।
ਇਹ ਕੀ ਚ ਕਸ ਚੀਜ਼ ਦੀ ਹੈ?
ਉਹ ਬੈਠਣ ਨੂੰ ਨਹੀਂ ਬਣਾ ਲੈਂਦੇ ਹੁੰਦੇ ਆਪਾਂ ਯਾਰ।
ਅੱਛਾ ਅੱਛਾ ਅੱਛਾ। ਹਾਂ ਜਵਾਨ ਸੁਖ ਮੋਟਰ ਆਪਣੀ। ਆਹ ਹੋ ਜਿੱਦਾਂ
ਹਾਂ, ਮੋਟਰ।
ਇਹ ਬੋਤਲ ਪਈ ਹੈ ਪਾਣੀ ਦੀ।
ਮੌਸਮ ਤਾਂ ਊਂ ਤਾਂ ਸੋਹਣਾ ਹੋਇਆ ਵਾ, ਜੇ ਬਾਬੇ ਦੀ ਕਿਰਪਾ ਨਾਲ ਮੀਂਹ ਪੈ ਹੀ ਜਾਵੇ। ਹਾਂ,
ਗਾਹਾਂ ਆਪਣਾ ਉੱਧਰੋਂ ਜਾ ਕੇ।
ਥੱਲੇ ਉਹ ਪੌੜੀ ਲੱਗੀ ਵੀ ਆਈ।